ਆਮ ਆਦਮੀ ਪਾਰਟੀ ਨੇ ਜਲੰਧਰ ਜ਼ਿਮਨੀ ਚੋਣਾਂ ਨੂੰ ਲੈ ਕੇ ਕੈਂਡੀਡੇਟ ਦਾ ਨਾਮ ਅਨਾਉਂਸ ਕਰ ਦਿੱਤਾ। ਆਮ ਆਦਮੀ ਪਾਰਟੀ ਨੇ ਮਹਿੰਦਰ ਭਗਤ ਨੂੰ ਜਲੰਧਰ ਪੱਛਮੀ ਤੋਂ ਆਪਣਾ ਉਮੀਦਵਾਰ ਐਲਾਨਿਆ। ਮਹਿੰਦਰ ਭਗਤ ਦੇ ਜਿਹੜੇ ਪਿਤਾ ਭਗਤ ਚੁੰਨੀ ਲਾਲ ਜਿਹੜੇ ਆ, ਉਹ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵੀ ਰਹੇ ਆ ਤੇ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਆ ਇਸੇ ਹਲਕੇ ਤੋਂ। ਹੁਣ ਜਦੋਂ ਮਹਿੰਦਰ ਭਗਤ ਨੇ ਵੀਹ ਸੌ ਬਾਈ ਦੇ ਵਿੱਚ ਭਾਜਪਾ ਦੀ ਟਿਕਟ ਤੋਂ ਇਸੇ ਹਲਕੇ ਚੋਂ ਚੋਣ ਲੜੀ ਸੀਗੀ, ਤਾਂ ਉਹ ਸ਼ੀਤਲ ਅੰਗੁਰਾਲ ਤੋਂ ਹਾਰ ਗਏ ਸੀਗੇ। ਉਸ ਤੋਂ ਬਾਅਦ ਜਦੋਂ ਜਲੰਧਰ ਦੇ ਵਿੱਚ ਲੋਕ ਸਭਾ ਜ਼ਿਮਨੀ ਚੋਣ ਆਈ, ਤਾਂ ਮਹਿੰਦਰ ਭਗਤ ਜਿਹੜੇ ਆ ਇਹ ਆਮ ਆਦਮੀ ਪਾਰਟੀ 'ਚ ਚਲੇ ਗਏ ਤੇ ਅੱਜ ਉਹੀ ਸ਼ੀਤਲ ਅੰਗੁਰਾਲ ਜਿਹੜੇ ਆਮ ਆਦਮੀ ਪਾਰਟੀ ਤੋਂ ਜਿੱਤੇ ਸੀਗੇ, ਉਹਨਾਂ ਨੇ ਪਾਰਟੀ ਛੱਡ ਦਿੱਤੀ, ਅਸਤੀਫਾ ਦੇ ਦਿੱਤਾ, ਉਹਨਾਂ ਦਾ ਅਸਤੀਫਾ ਮਨਜ਼ੂਰ ਹੋ ਗਿਆ ਤੇ ਜਲੰਧਰ ਦੇ ਇਸ ਪੱਛਮੀ ਹਲਕੇ ਦੇ ਵਿੱਚ ਇੱਕ ਵਾਰ ਫੇਰ ਤੋਂ ਜਿਹੜੇ ਆ ਉਹ ਜ਼ਿਮਨੀ ਚੋਣ ਹੋਣ ਜਾ ਰਹੀ ਆ ਤੇ ਆਮ ਆਦਮੀ ਦੇ ਉਮੀਦਵਾਰ ਨੇ ਮਹਿੰਦਰ ਭਗਤ। ਹੁਣ ਮਹਿੰਦਰ ਭਗਤ ਜਿਹੜੇ ਆ, ਇਹਨਾਂ ਦੀ ਉਸ ਇਲਾਕੇ ਦੇ ਵਿੱਚ, ਉਸ ਪੂਰੇ ਜਲੰਧਰ ਪੱਛਮੀ ਹਲਕੇ ਦੇ ਵਿੱਚ ਇੱਕ ਚੰਗੀ ਪਕੜ ਹੈ, ਕਿਉਂਕਿ ਇਹਨਾਂ ਦੇ ਪਿਤਾ ਇੱਥੋਂ ਹੀ ਤਿੰਨ ਵਾਰ ਵਿਧਾਇਕ ਵੀ ਬਣੇ। ਪਰ ਇੱਥੇ ਵੀ ਇਦਾਂ ਲੱਗਦਾ ਵੀ ਬਠਿੰਡੇ ਵਾਲਾ ਜਿਹੜਾ ਮਲੂਕਾ ਪਰਿਵਾਰ ਵਾਲਾ ਜਿਹੜਾ ਪੂਰਾ ਸਮੀਕਰਨ ਸੀ, ਉਹ ਦੇਖਣ ਨੂੰ ਮਿਲੂਗਾ। ਉਹਦਾ ਕਾਰਨ ਇਹ ਹੈ ਕਿ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਮਹਿੰਦਰ ਭਗਤ ਹਾਰੇ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ, ਤਾਂ ਉਸ ਵਕਤ ਚੁੰਨੀ ਲਾਲ ਭਗਤ ਜਿਹੜੇ ਆ ਇਹ ਭਾਵੁਕ ਹੋ ਗਏ ਸੀਗੇ। ਇਹ ਕਹਿੰਦੇ ਸੀ ਵੀ ਸਾਡਾ ਪਰਿਵਾਰ ਤਾਂ ਮੁੱਢ ਤੋਂ ਜਿਹੜਾ ਭਾਜਪਾ ਦੇ ਨਾਲ ਜੁੜਿਆ ਹੋਇਆ, ਮੇਰੇ ਬੇਟੇ ਨੂੰ ਵਰਗਲਾ ਕੇ ਆਮ ਆਦਮੀ ਪਾਰਟੀ ਵਾਲੇ ਆਪਣੇ ਨਾਲ ਲੈ ਗਏ ਆ ਤੇ ਉਹ ਜਿਹੜਾ ਵਾ ਹੁਣ ਆਮ ਆਦਮੀ ਪਾਰਟੀ 'ਚ ਚਲਾ ਗਿਆ ਤੇ ਮੈਂ ਕਹਿੰਦੇ ਭਾਜਪਾ ਦਾ ਸਾਥ ਜਿਹੜਾ ਉਹ ਬਿਲਕੁਲ ਨਹੀਂ ਛੱਡੂੰਗਾ। ਹੁਣ ਦੂਸਰੇ ਪਾਸੇ ਜਦੋਂ ਹੁਣ ਮਹਿੰਦਰ ਭਗਤ ਨੂੰ ਟਿਕਟ ਦੇ ਦਿੱਤੀ ਗਈ ਹੈ ਜਲੰਧਰ ਪੱਛਮੀ ਤੋਂ, ਤਾਂ ਕੀ ਇਹਨਾਂ ਦੇ ਪਿਤਾ ਜਿਹੜੇ ਕੈਬਨਿਟ ਮੰਤਰੀ ਰਹਿ ਚੁੱਕੇ ਆ ਜਦੋਂ ਅਕਾਲੀ ਭਾਜਪਾ ਸਰਕਾਰ ਹੁੰਦੀ ਸੀਗੀ, ਕੀ ਉਹ ਆਪਣੇ ਬੇਟੇ ਦੀ ਮਦਦ ਕਰਨਗੇ ਜਾਂ ਫਿਰ ਇੱਕ ਵਾਰ ਉਹਨਾਂ ਦੇ ਜਿਹੜੇ ਬੇਟੇ ਆ ਉਹ ਇਕੱਲੇ ਹੀ ਚੋਣ ਲੜਨਗੇ? ਕਿਉਂਕਿ ਪਹਿਲਾਂ ਤਾਂ ਉਹਨਾਂ ਨੇ ਭਾਜਪਾ ਤੋਂ ਚੋਣ ਲੜੀ ਤਾਂ ਉਦੋਂ ਤਾਂ ਚੁੰਨੀ ਲਾਲ ਭਗਤ ਨੇ ਸਪੋਰਟ ਕੀਤੀ ਸੀ, ਪਰ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਅਜਿਹੀ ਹਨੇਰੀ ਚੱਲੀ ਵੀ ਬਾਨਵੇਂ ਸੀਟਾਂ ਇਹਨਾਂ ਨੂੰ ਆ ਗਈਆਂ ਸੀਗੀਆਂ। ਤੇ ਹੁਣ ਹਾਲਾਤ ਇਹ ਆ ਵੀ ਜਦੋਂ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਹੋਈਆਂ ਤਾਂ ਇਸੇ ਜਲੰਧਰ ਪੱਛਮੀ ਹਲਕੇ ਚੋਂ ਆਮ ਆਦਮੀ ਪਾਰਟੀ ਜਿਹੜੀ ਆ ਇਹ ਪਛੜ ਗਈ ਸੀਗੀ, ਤੀਜੇ ਨੰਬਰ ਤੇ ਆਈ ਸੀਗੀ। ਔਰ ਇੱਥੋਂ ਜਿਨ੍ਹਾਂ ਨੂੰ ਇਹਨਾਂ ਨੇ ਟਿਕਟ ਦਿੱਤੀ ਸੀਗੀ ਲੋਕ ਸਭਾ ਦੀ, ਸੁਸ਼ੀਲ ਕੁਮਾਰ ਰਿੰਕੂ, ਉਹ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਚਲੇ ਗਏ ਸੀ ਤੇ ਮੁੜ ਕੇ ਭਾਜਪਾ ਨੇ ਟਿਕਟ ਦੇ ਦਿੱਤੀ ਸੀ। ਸੋ ਜਲੰਧਰ ਦੇ ਵਿੱਚ ਫਿਰ ਆਮ ਆਦਮੀ ਪਾਰਟੀ ਨੂੰ ਪਵਨ ਕੁਮਾਰ ਟੀਨੂ ਹੁਣਾਂ ਨੂੰ ਕੈਂਡੀਡੇਟ ਬਣਾਉਣਾ ਪਿਆ, ਕਾਂਗਰਸ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਆਈ। ਹੁਣ ਦੂਸਰੇ ਪਾਸੇ ਸਵਾਲ ਇਹ ਖੜਾ ਹੁੰਦਾ ਵੀ ਸ਼ੀਤਲ ਅੰਗੁਰਾਲ ਜਿਨ੍ਹਾਂ ਨੇ ਅਸਤੀਫਾ ਦਿੱਤਾ ਤਾਂ ਹੀ ਇੱਥੇ ਦੁਬਾਰਾ ਜਿਹੜੀ ਜ਼ਿਮਨੀ ਚੋਣ ਹੋ ਰਹੀ ਹੈ, ਕੀ ਇਹਨਾਂ ਨੂੰ ਹੁਣ ਭਾਜਪਾ ਟਿਕਟ ਦਊਗੀ?
ਕੀ ਕਿਉਂਕਿ ਭਾਜਪਾ ਆਈ ਇੱਥੇ ਜਿਹੜਾ ਵਾ ਉਹ ਬਹੁਤ ਬੁਰੇ ਤਰੀਕੇ ਦੇ ਨਾਲ ਹਾਰੀ ਆ, ਦੂਸਰੇ ਨੰਬਰ ਤੇ ਆਈ ਸੀ ਭਾਜਪਾ। ਕੀ ਸ਼ੀਤਲ ਅੰਗੁਰਾਲ ਨੂੰ ਹੁਣ ਇੱਥੇ ਦੁਬਾਰਾ ਟਿਕਟ ਮਿਲੂਗੀ? ਕਿਉਂਕਿ ਆਮ ਆਦਮੀ ਪਾਰਟੀ ਨੇ ਤਾਂ ਆਪਣਾ ਉਮੀਦਵਾਰ ਦਾ ਨਾਂ ਅਨਾਉਂਸ ਕਰ ਦਿੱਤਾ ਮਹਿੰਦਰ ਭਗਤ। ਪਹਿਲਾਂ ਵੀ ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਦੌਰਾਨ ਸਭ ਤੋਂ ਪਹਿਲ ਇਹਨਾਂ ਨੇ ਕੀਤੀ ਸੀਗੀ ਕਿ ਜਦੋਂ ਇਹਨਾਂ ਨੇ ਕੈਂਡੀਡੇਟਸ ਦੇ ਨਾਮ ਜਿਹੜੇ ਆ ਅਨਾਉਂਸ ਕਰ ਦਿੱਤੇ ਸੀਗੇ। ਸੋ ਇਹ ਕਾਂਗਰਸ ਜਿਹੜੀ ਆ ਉਹ ਡਿਪਟੀ ਮੇਅਰ ਰਹਿ ਚੁੱਕੇ ਸੁਰਿੰਦਰ ਕੌਰ ਜਿਹੜੇ ਆ ਉਹਨਾਂ ਉੱਤੇ ਦਾਅ ਖੇਡ ਸਕਦੇ ਆ। ਪਰ ਦੂਸਰੇ ਪਾਸੇ ਸਵਾਲ ਇਹ ਆ ਵੀ ਅਕਾਲੀ ਦਲ ਕਿਹਨੂੰ ਕੈਂਡੀਡੇਟ ਬਣਾਊਗਾ? ਕੀ ਅਕਾਲੀ ਦਲ ਜਿਹੜੇ ਮਹਿੰਦਰ ਸਿੰਘ ਕੇਪੀ ਆ ਉਹਨਾਂ ਉੱਤੇ ਦਾਅ ਖੇਡੂਗਾ? ਸੋ ਕਿਤੇ ਨਾ ਕਿਤੇ ਇਸ ਵੇਲੇ ਸਥਿਤੀ ਸਾਰੀਆਂ ਪਾਰਟੀਆਂ ਵਾਸਤੇ ਜਿਹੜੀ ਆ ਉਹ ਬੜੀ ਸ਼ਸ਼ੋਪੰਚ ਬਣੀ ਹੋਈ ਆ। ਉਹਦਾ ਕਾਰਨ ਇਹ ਆ ਵੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹ ਇਧਰੋਂ ਉਧਰੋਂ ਲਿਆਂਦੇ ਹੋਏ ਆ। ਜਿੱਦਾਂ ਜਲੰਧਰ ਪਹਿਲਾਂ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਬੜਾ ਮਸ਼ਹੂਰ ਰਿਹਾ ਦਲ ਬਦਲੀਆਂ ਲਈ, ਇਸ ਵਾਰ ਵੀ ਇੱਥੇ ਸਮੀਕਰਨ ਜਿਹੜੇ ਆ ਉਹ ਇਸੇ ਤਰ੍ਹਾਂ ਦੇ ਬਣੇ ਹੋਏ ਆ ਕਿ ਜਿੱਥੇ ਮਹਿੰਦਰ ਭਗਤ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਅਨਾਉਂਸ ਕਰ ਦਿੱਤਾ, ਇਹ ਪਹਿਲਾਂ ਭਾਜਪਾ 'ਚ ਸੀਗੇ, ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣ ਲੜ ਚੁੱਕੇ ਆ, ਹਾਰ ਗਏ ਸੀਗੇ। ਸ਼ੀਤਲ ਅੰਗੁਰਾਲ ਜਿਹੜੇ ਭਾਜਪਾ ਦੇ ਯੁਵਾ ਮੋਰਚਾ ਦੇ ਵਿੱਚ ਸੀਗੇ, ਇਹ ਆਮ ਆਦਮੀ ਪਾਰਟੀ ਜੁਆਇਨ ਕਰ ਗਏ, ਇਹ ਦੋ ਹਜ਼ਾਰ ਬਾਈ ਦੇ ਵਿੱਚ ਜਿੱਤ ਗਏ ਤੇ ਫਿਰ ਇਹਨਾਂ ਨੇ ਅਸਤੀਫਾ ਦੇ ਦਿੱਤਾ। ਸੁਸ਼ੀਲ ਕੁਮਾਰ ਰਿੰਕੂ ਜਿਹੜੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਜ਼ਿਮਨੀ ਚੋਣਾਂ ਜਿੱਤ ਕੇ ਸੰਸਦ ਮੈਂਬਰ ਬਣੇ ਸੀਗੇ, ਜਦੋਂ ਉਹਨਾਂ ਨੂੰ ਟਿਕਟ ਵੀ ਦੇਤੀ ਆਮ ਆਦਮੀ ਪਾਰਟੀ ਨੇ ਵੀਹ ਸੌ ਚੌਵੀ ਦੀ, ਉਹਨਾਂ ਨੇ ਪਾਰਟੀ ਛੱਡ ਦਿੱਤੀ, ਉਹ ਭਾਜਪਾ ਦੇ ਉਮੀਦਵਾਰ ਬਣ ਗਏ। ਸੋ ਸਥਿਤੀ ਜਿਹੜੀ ਆ ਇਹ ਬੜੀ ਦਿਲਚਸਪ ਇੱਕ ਵਾਰ ਫੇਰ ਬਣਨ ਵਾਲੀ ਆ। ਜਦੋਂ ਦਸ ਜੁਲਾਈ ਨੂੰ ਵੋਟਾਂ ਪੈਣਗੀਆਂ ਤੇ ਤੇਰਾਂ ਜੁਲਾਈ ਨੂੰ ਨਤੀਜੇ ਆਉਣਗੇ, ਦੇਖਦੇ ਹਾਂ ਵੀ ਹੁਣ ਇੱਥੇ ਬਾਜ਼ੀ ਕੌਣ ਮਾਰਦਾ। ਉਧਰ ਦੂਜੇ ਪਾਸੇ ਆਮ ਆਦਮੀ ਪਾਰਟੀ ਵਾਸਤੇ ਵੀ ਇਹ ਸੀਟ ਵਕਾਰ ਦਾ ਸਵਾਲ ਬਣੀ ਪਈ ਆ। ਉਹਦਾ ਕਾਰਨ ਇਹ ਆ ਵੀ ਕਿਉਂਕਿ ਜਦੋਂ ਲੋਕ ਸਭਾ ਚੋਣਾਂ ਦੇ ਨਤੀਜੇ ਆਏ, ਵਿਧਾਨ ਸਭਾ ਹਲਕਾ ਵਾਈਜ਼ ਨਤੀਜੇ ਆਏ, ਤਾਂ ਆਮ ਆਦਮੀ ਪਾਰਟੀ ਨੂੰ ਕੋਈ ਬਹੁਤੀਆਂ ਵੋਟਾਂ ਨਹੀਂ ਪਈਆਂ। ਇਹ ਤੀਜੇ ਨੰਬਰ ਤੇ ਆਏ ਇੱਥੋਂ ਇਸੇ ਹਲਕੇ ਚੋਂ ਜਿੱਥੋਂ ਸ਼ੀਤਲ ਅੰਗੁਰਾਲ ਜਿੱਤੇ ਸੀਗੇ। ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਇਹ ਵੀ ਅਨਾਉਂਸ ਕਰ ਦਿੱਤਾ ਵੀ ਮੈਂ ਇੱਕ ਜਲੰਧਰ ਦੇ ਵਿੱਚ ਕੋਠੀ ਲੈ ਲਈ ਹੈ ਤੇ ਮੈਂ ਹੁਣ ਜਲੰਧਰ ਹੀ ਰਿਹਾ ਕਰਨਾ ਜ਼ਿਆਦਾ ਕਰਕੇ। ਕੀ ਇਹਨਾਂ ਨੇ ਇਹ ਜਿਹੜੀ ਕੋਠੀ ਹੈ ਇਹ ਇਲੈਕਸ਼ਨਸ ਕਰਕੇ ਲਈ ਆ ਕਿ ਕਿਉਂਕਿ ਇਹ ਸੀਟ ਆਮ ਆਦਮੀ ਪਾਰਟੀ ਦੀ ਜਿੱਤੀ ਹੋਈ ਸੀਟ ਆ ਤੇ ਆਮ ਆਦਮੀ ਪਾਰਟੀ ਕਦੀ ਵੀ ਨਹੀਂ ਚਾਹੇਗੀ ਕਿ ਇਹ ਜਿਹੜੀ ਸੀਟ ਹੈ ਅਸੀਂ ਹਾਰ ਜਾਈਏ। ਖੈਰ ਵੈਸੇ ਹਾਰ ਤਾਂ ਇਹ ਲੋਕ ਸਭਾ ਵਾਲੀ ਵੀ ਗਏ ਵੀਹ ਸੌ ਚੌਵੀ ਦੇ ਵਿੱਚ, ਕਿਉਂਕਿ ਇਹ ਜਿਹੜੀ ਜ਼ਿਮਨੀ ਚੋਣ ਹੋਈ ਸੀਗੀ ਜਦੋਂ ਚੌਧਰੀ ਸੰਤੋਖ ਸਿੰਘ ਹੋਣਾ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਜਦੋਂ ਜ਼ਿਮਨੀ ਚੋਣ ਹੋਈ ਤਾਂ ਆਮ ਆਦਮੀ ਪਾਰਟੀ ਬਾਜ਼ੀ ਮਾਰ ਗਈ ਸੀ, ਪਰ ਉਦੋਂ ਵੀ ਕੈਂਡੀਡੇਟ ਇਹਨਾਂ ਨੇ ਬਾਹਰੋਂ ਫੜਿਆ ਸੀ ਸੁਸ਼ੀਲ ਕੁਮਾਰ ਰਿੰਕੂ। ਹੁਣ ਇੱਕ ਵਾਰ ਫੇਰ ਜਲੰਧਰ ਪੱਛਮੀ ਹਲਕੇ ਦੇ ਵਿੱਚ ਕੈਂਡੀਡੇਟ ਜਿਹੜੇ ਅਨਾਉਂਸ ਹੋ ਚੁੱਕੇ ਨੇ ਮਹਿੰਦਰ ਭਗਤ ਨੇ, ਜਿਹੜੇ ਭਾਜਪਾ ਦੇ ਵੱਡੇ ਨੇਤਾ ਮੰਤਰੀ ਰਹਿ ਚੁੱਕੇ ਚੁੰਨੀ ਲਾਲ ਭਗਤ ਹੋਣਾ ਦੇ ਬੇਟੇ ਨੇ, ਦੋ ਹਜ਼ਾਰ ਬਾਈ ਦਾ ਇਲੈਕਸ਼ਨ ਲੜ ਚੁੱਕੇ ਨੇ ਤੇ ਨਾਲ ਦੀ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ ਉਹਨਾਂ ਨੇ ਵੀ ਡੇਰੇ ਜਲੰਧਰ ਦੇ ਵਿੱਚ ਲਾ ਲਏ ਨੇ ਕਿ ਹੁਣ ਇੱਥੇ ਹੀ ਰਹਿਣਾ, ਸਰਕਾਰ ਇੱਥੋਂ ਹੀ ਚਲਾਉਣੀ ਆ। ਦੇਖਦੇ ਆ ਬਈ ਹੁਣ ਇਸ ਜ਼ਿਮਨੀ ਚੋਣ ਦੇ ਵਿੱਚ ਕੀ ਨਤੀਜੇ ਆਉਂਦੇ ਆ, ਕਿਹੜਾ ਬਾਜ਼ੀ ਮਾਰਦਾ।
Subscribe to One India channel and never miss an update.